ਉਦੋਵੀ ਹਾਂਜੀ ਸਰ ਇਕੱਠੇ ਹੋ ਜੂ ਹਾਂਜੀ ਇਕੱਠੇ ਹੋ ਜੂ ਇੱਧਰ ਪੰਜਾਖੜ ਹੋ ਜੂ ਇੱਧਰ ਜੀ ਇੰਸਪੈਕਟਰੀ ਹੋ ਜੂ ਰਾਮ ਜੀ ਦਾ ਤਾਂ ਸਾਹਿਬ ਜੀ ਪਰਲੇ ਪਾਸੇ ਆਛਾ ਜੀ ਮੈਂ ਫਿਰ ਹੋਰ ਕਰੀ ਬੰਦਾ ਜੀ ਹੋਰ ਕਰੋ ਕਿ ਕਿ ਲਾਸਟ ਕਿਸ ਤਰ੍ਹਾਂ ਦੇਖ ਰਹੇ ਹੋ ਸਰ ਅੱਜ ਪਿੰਡ ਖੇਤਲਾ ਚ ਸਮੁੱਚੀ ਨਗਰ ਪੰਚਾਇਤ ਜਿਹੜੀ ਆ ਉਹ ਹਾਜ਼ਰ ਆ ਗਈ ਅੱਜ ਦੋ ਜਿਹੜੇ ਕੰਮ ਨੇ ਉਹ ਇੱਥੇ ਸ਼ੁਰੂਆਤ ਹੋਏ ਨੇ ਤੀਜਾ ਸੜਕ ਦਾਗਾ ਪਹਿਲਾ ਕੰਮ ਆ ਕਿ ਲਗਭਗ 34 ਲੱਖ ਰੁਪਏ ਦੀ ਲਾਗਤ ਦੇ ਨਾਲ ਡਿਸਪੈਂਸਰੀ ਜਿਹੜੀ ਆ ਪਿੰਡ ਚ ਬਹੁਤ ਮੰਗ ਸੀ ਕਿ ਡਿਸਪੈਂਸਰੀ ਦੀ ਜਿਹੜੀ ਬਿਲਡਿੰਗ ਆ ਦੂਜੇ ਪਾਸੇ ਉਹ ਬਣ ਰਹੀ ਆ ਤੋਂ 23 ਲੱਖ ਰੁਪਏ ਦੇ ਨਾਲ ਪੰਚਾਇਤ ਘਰ ਜਿਹੜਾ ਇਸ ਜਗ੍ਹਾ ਤੇ ਪੰਚਾਇਤ ਘਰ ਉਹ ਵੀ ਬੜੀ ਜਲਦੀ ਹੋਂਦ ਵਿੱਚ ਆਊਗਾ ਤੇ ਨਾਲ ਹੀ ਲਾਇਬ੍ਰੇਰੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਹਰ ਪਿੰਡ ਦੇ ਅੰਦਰ ਇੱਕ ਲਾਇਬ੍ਰੇਰੀ ਹੋਣੀ ਚਾਹੀਦੀ ਜਿੱਥੇ ਬੈਠ ਕੇ ਸਾਡੇ ਬੱਚੇ ਅੱਛੀ ਕੁਆਲਿਟੀ ਦੀ ਐਜੂਕੇਸ਼ਨ ਹਾਸਲ ਕਰ ਸਕਣ ਵਿਦਿਆ ਹਾਸਲ ਕਰ ਸਕਣ ਔਰ ਆਪਣਾ ਆਪਣਾ ਜਿਹੜਾ ਜ਼ਿੰਦਗੀ ਦਾ ਮੁਕਾਮ ਆਪਣਾ ਆਪਣਾ ਟੀਚਾ ਜਿਹੜਾ ਜ਼ਿੰਦਗੀ ਦਾ ਉਹ ਹਾਸਲ ਕਰ ਸਕਣ ਇਹ ਬਹੁਤ ਵੱਡਾ ਅਪਰਾਲਾਗਾ ਆਲਰੇਡੀ ਜਿਹੜੀ ਆ ਲਾਇਬ੍ਰੇਰੀ ਬਣ ਚੁੱਕੀ ਆ ਉਦੋਂ ਸਾਹਮਣੇ ਡਿਸਪੈਂਸਰੀ ਬਣੂਗੀ ਨਾਲ ਹੀ ਪੰਚਾਇਤ ਘਰ ਇਹ ਸਾਰੀਆਂ ਜਿਹੜੀਆਂ ਇੰਸਟੀਚੂਨ ਨੇ ਇੱਕੋ ਜਗ੍ਹਾ ਤੇ ਇਕੱਠੀਆਂ ਹੋਣਗੀਆਂ ਤਾਂ ਕਿ ਸਾਰੇ ਸ਼ਾਮ ਨੂੰ ਸਵੇਰੇ ਜਦੋਂ ਵੀ ਇਹਨਾਂ ਕੋਲ ਟਾਈਮ ਹੁੰਦਾ ਚਾਹੇ ਪੜਨਾ ਹੋਵੇ ਚਾਹੇ ਕੋਈ ਜੇ ਬਿਮਾਰਤਾ ਇਲਾਜ ਕਰਾਉਣਾ ਹੋ ਨਾਲ ਦੀਆਂ ਜੇ ਕੋਈ ਪੰਚਾਇਤ ਦਾ ਕੰਮ ਆਤਾ ਪੰਚਾਇਤ ਘਰ ਚ ਹੋਵੇ ਇਹਦੇ ਸਾਹਮਣੇ ਹੀ ਗਰਾਊਂਡ ਆ ਗਰਾਊਂਡ ਬਣਿਆਗਾ ਜਿਹੜੇ ਬੱਚੇ ਖੇਡਣਾ ਚਾਹੁੰਦੇ ਨੇ ਉਹ ਉੱਥੇ ਖੇਡਦੇ ਨੇਗੇ ਸੋ ਸਾਰੀਆਂ ਸਹੂਲਤਾਂ ਬਿਲਕੁਲ ਇੱਕੋ ਜਗ੍ਹਾ ਤੇ ਰੈਗੀਆਂ ਸੋ ਮੈਂ ਪਿੰਡ ਦੇ ਹੋਣਾਰ ਸਰਪੰਚ ਸਾਹਿਬ ਨੂੰ ਵੀ ਮੁਬਾਰਕਬਾਦ ਦੇਣੀ ਚਾਹੂਗਾ ਜਿਹੜੇ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ ਵਿਕਾਸ ਦੇ ਕੰਮ ਨੇ ਉਹ ਲਗਾਤਾਰ ਕਰ ਰਹੇ ਨੇ ਸਰ ਨੌਜਵਾਨ ਸਰਪੰਚ ਨੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਸਾਰਾ ਕਿਸ ਲੈਵਲ ਦਾ ਕੰਮ ਨਜ਼ਰ ਆ ਰਿਹਾ ਤੁਸੀਂ ਦੇਖੋ ਮੈਂ ਸਾਰੇ ਕਿ ਬੜੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਬੜੀ ਸ਼ਿੱਦਤ ਦੇ ਨਾਲ ਬੜੀ ਇਮਾਨਦਾਰੀ ਦੇ ਨਾਲ ਬੜੀ ਮਜ਼ਬੂਤੀ ਦੇ ਨਾਲ ਜਿਹੜਾ ਇਹ ਗਰਾਊਂਡ ਤੇ ਕੰਮ ਕਰ ਰਹੇ ਨੇਗੇ ਸੋ ਸਾਰਾ ਜਦੋਂ ਇਮਾਨਦਾਰੀ ਦਾ ਕੰਮ ਹੋਊਗਾ ਤਾਂ ਮੈਂ ਸਮਝਦਾ ਇਹੀ ਬਿਲਡਿੰਗਾਂ 20 ਸਾਲ 30 ਸਾਲ 40 40 ਸਾਲ ਚੱਲਣਗੀਆਂ ਔਰ ਸੋਸਾਇਟੀ ਨੂੰ ਸਰਵ ਕਰਨਗੀਆਂ ਇਸੇ ਲਾਇਬ੍ਰੇਰੀ ਚ ਬੱਚੇ ਪੜ ਕੇ ਅਫਸਰ ਬਣਨਗੇ ਇਸੇ ਪੰਚਾਇਤ ਘਰ ਚ ਬੈਠ ਕੇ ਅੱਛੇ-ਅੱਛੇ ਪਿੰਡ ਦੇ ਪੱਖੀ ਜਿਹੜੇ ਲੋਕਾਂ ਦੇ ਪੱਖੀ ਫੈਸਲੇ ਹੋਣਗੇ ਜੇਕਰ ਕੋਈ ਬਿਮਾਰ ਆ ਤਾਂ ਸਾਹਮਣੇ ਉਹਦਾ ਆਰਾਜ ਹੋਊਗਾ ਜਿਹੜਾ ਬੱਚਾ ਖੇਡਣਾ ਚਾਹੁੰਦਾ ਤਾਂ ਸਾਹਮਣੇ ਗਰਾਊਂਡ 'ਚ ਖੇਡੂਗਾ ਸੋ ਮੈਂ ਸਮਝਦਾ ਇੱਥੋਂ ਪਤਾ ਲੱਗਦਾ ਹੈਗਾ ਕਿ ਪਿੰਡ ਜਿਹੜਾ ਉਹ ਵਿਕਾਸ ਦੀਆਂ ਲੀਹਾਂ ਤੇ ਆ ਪੰਜਾਬ ਜਿਹੜਾ ਵਿਕਾਸ ਦੀਆਂ ਲੀਹਾਂ ਤੇ ਆ ਮੇਰਾ ਆਪਣਾ ਪਰਿਵਾਰ ਮੇਰਾ ਆਪਣਾ ਹਲਕਾ ਜੜਵਾ ਉਹ ਵਿਕਾਸ ਦੀਆਂ ਲੀਹਾਂ ਤੇ ਆ ਸਾਰੇ ਤੇ ਸੜਕਾਂ ਦਾ ਜਿਹੜਾ ਜਾੜ ਵਿਖਾਇਆ ਜਾ ਰਿਹਾ ਇੱਥੇ ਵੀ ਤੁਸੀਂ ਇੱਧਰ ਘਟਨ ਕਰਦੇ ਹੋ ਸਰਪੰਚ ਨਿਰਮਾਣ ਬਿਲਕੁਲ ਸੜਕ ਜਿਹੜੀ ਹੈ ਖੇਤਲੇ ਤੋਂ ਲੈ ਕੇ ਕੈਂਪਰ ਤੱਕ ਨਵੀਂ ਸੜਕ ਬਣੀ ਆ ਉਹਦਾ ਵੀ ਉਦਘਾਟਨ ਕਰ ਲਾਂਗਾ ਸੋ ਲਗਾਤਾਰ ਮੇਰਾ ਕਹਿੰਦਾ ਪਾਬਾਬਾ ਚ ਸੜਕਾਂ ਨੇ ਚ ਹਸਪੀਟਲ ਨੇ ਚ ਬਾਲਲਾ ਕ੍ਰੀਡ ਨੇ ਚ ਸਕੂਲ ਨੇਗੇ ਸਾਰੇ ਵਿਕਾਸ ਕਾਰਜ ਲਗਾਤਾਰ ਜਾਰੀ ਰੱਖ ਦੇਗੇ ਸਾਡੇ ਕੋਲੇ ਸਮਾਂ ਘਟ ਜਾਂਦਾ ਹੈ ਪਰ ਵਿਕਾਸ ਕਾਰਜ ਚੱਲਦੇ ਰਹਿੰਦੇ ਨੇ ਅਸੀਂ ਉਦਘਾਟਨ ਕਰਨ ਲਈ ਸਾਡੇ ਕੋਲ ਘੱਟ ਸਮਾਂ ਹੁੰਦਾ ਪਰ ਸਰਪੰਚ ਸਾਡੇ ਸਾਰੇ ਬੜੀ ਇਮਾਨਦਾਰੀ ਦੇ ਨਾਲ ਜਿਹੜਾ ਸਾਰੇ ਕੰਮਾਂ ਤੇ ਪੈਰਾ ਦੇ ਰਹੇ ਰਕ ਜੀ ਆਜੋ ਆਜੋ ਜਾਨਾ ਸਮਸਰ ਅਸੀਂ ਸਾਉ ਇੱਧਰ ਆਜੋ ਇੱਧਰ ਆਜੋ ਇੱਧਰ ਆਜੋ ਹਾਂਜੀ ਹਾਂਜੀ ਜ਼ਰਾ ਦੇਖਣਾ ਸਰ ਇਹ ਖੜਾ ਸਾਰੇ ਸੰਗਤ ਨੂੰ ਬੇਨਤੀ ਹੈ ਜੀ ਕੁਰਸੀਆਂ ਤੇ ਆ ਜਾਓ ਤੇ ਜਦੋਂ ਵੀ ਕਦੇ ਅਸੀਂ ਟੀਮਨ ਸਾਹਿਬ ਨਾਲ ਗੱਲ ਕਰਦੇ ਆ ਅਸੀਂ ਉਹਨਾਂ ਦੇ ਕੋਈ ਆਪਦੇ ਸਵਾਰਥ ਲਈ ਹੈ ਜਿਹੜੀ ਕੋਈ ਇਹ ਗੱਲ ਨਹੀਂ ਕਹਿੰਦੇ ਜਦੋਂ ਵੀ ਰਾਤ ਨੂੰ 10 ਵਜੇ ਫੋਨ ਕਰੀਏ 11 ਵਜੇ ਕਰੀਏ ਚਾਹੇ ਸੋਹੀ ਬਾਈ ਨੂੰ ਤੇ ਸਾਡੇ ਪਿੰਡੋਂ ਕਾਕੂ ਵਾਲੇ ਨੂੰ ਜੋ ਸੜਕ ਜਾਂਦੀ ਹੈ ਸਾਡੇ ਨਗਰ ਵੱਲੋਂ ਬੇਨਤੀ ਹੈ ਜੀ ਕਿ ਉਹ ਸਾਡੀ ਸੜਕ ਜਿਹੜੀ ਉਹ ਬਣਾਈ ਜਾਵੇ ਬਹੁਤ ਹੀ ਸਤਿਕਾਰਯੋਗ ਪਿੰਡ ਖੇਤਲਾ ਦੀ ਸਰਬਸੰਮਤੀ ਦਾ ਚੁੜੀ ਪੰਚਾਇਤ ਸਾਰੇ ਪੰਚਾਇਤ ਮੈਂਬਰ ਸਹਿਬਾਨ ਮੇਰੇ ਸਾਹਮਣੇ ਸਜੋਬਤ ਸਾਰੇ ਪਿੰਡ ਦੇ ਮਹਤਵਪੂਰਨ ਬੰਦੇ ਨੌਜਵਾਨ ਵੀਰ ਬਜ਼ੁਰਗ ਮਾਮਾ ਪੈਣਾ ਸਭ ਤੋਂ ਪਹਿਲਾਂ ਬਲੌਫ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2022 ਤੋਂ ਲੈ ਕੇ ਲਗਾਤਾਰ ਵਿਕਾਸ ਕਾਰਜ ਜਿਹੜੇ ਨੇਗੇ ਜਦੋਂ ਗੱਲ ਕਰਾਂ ਮੇਰੇ ਆਪਣੇ ਪਰਿਵਾਰ ਦੀ ਮੇਰੇ ਆਪਣੇ ਹਲਕੇ ਦੀ ਹਲਕਾ ਦੜਵਾ ਦੀ ਤਾਂ ਵਿਕਾਸ ਕਾਰ ਜਿਹੜੇ ਨੇ ਲਗਾਤਾਰ ਜਾਰੀ ਦੇਗੇ ਅੱਜ ਵੀ ਕਾਫੀ ਸਾਰੀਆਂ ਸੜਕਾਂ ਜਿਹੜੀਆਂ ਨੇ ਜਿਹੜੀਆਂ ਨਵੀਆਂ ਬਣੀਆਂ ਨੇ ਜਾਂ ਜਿੱਦਾਂ ਦਾ ਕੰਮ ਸਟਾਰਟ ਹੋਇਆ ਉਹਨਾਂ ਦਾ ਉਦਘਾਟਨ ਕੀਤਾ ਗਿਆ ਇਸ ਤੋਂ ਪਹਿਲਾਂ ਸਫੀਪੁਰ ਕਲਾਤ ਕੇ ਐਸੀ ਹੁਣ ਤੁਹਾਡੇ ਕੋਲੇ ਆਇਆ ਫਿਰ ਅੱਗੇ ਕੈਂਪਰ ਜਾਣਾ ਕਾਫੀ ਜਗ੍ਹਾ ਦੇ ਉੱਤੇ ਅੱਜ ਦੇ ਪ੍ਰੋਗਰਾਮ ਰੱਖੇ ਗਏ ਨੇ ਕਿ ਲਗਭਗ ਜਿਹੜੀ ਤੁਹਾਡੀ ਇਹ ਸੜਕਾਂ ਖੇਤਰ ਉੱਤੇ ਰਹਿ ਕੇ ਗਦਵਾਨ ਉਗੜ ਕੈਂਪਰ ਤੱਕ ਇਹਦੀ ਲੰਬਾਈ ਆ ਸਵਾ 3 ਕਿਲੋਮੀਟਰ ਸਵਾ 3 ਕਿਲੋਮੀਟਰ ਲੰਬੀ ਜਿਹੜੀ ਸੜਕਾ ਇਹਦੇ ਉੱਤੇ 1 ਲੱਖ 1 ਕਰੋੜ 1 ਲੱਖ ਤੋਂ ਉੱਪਰ ਪਿਆ ਜਿਹੜਾ ਉਹ ਖਰਚ ਆਇਆਗਾ ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਸਹੂਲਤ ਜਿਹੜੀ ਆ ਦੋਨਾਂ ਪਿੰਡਾਂ ਨੂੰ ਮਿਲੀ ਆ ਆਉਣ ਜਾਣਾ ਆਸਾਨ ਹੋਇਆਗਾ ਔਰ ਬਹੁਤ ਸਾਰੇ ਖੇਤਾਂ ਦੇ ਵਿੱਚ ਕਾਫੀ ਪ੍ਰੋਬਲਮਾਂ ਆਉਂਦੀਆਂ ਸੀ ਮੈਨੂੰ ਦੱਸਿਆ ਸੀ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਹੱਲ ਹੋਣੀਆਂ ਨੇ ਇਸ ਤੋਂ ਬਿਨਾ ਅੱਜ ਪਹਿਲਾ ਡਿਸਪੈਂਸਰੀ ਜਿਹੜੀ ਆ ਉਹਦਾ ਕੰਮ ਦੇਖ ਕੇ ਨਵੀਂ ਡਿਸਪੈਂਸਰੀ ਦਾ ਕੰਮ ਸਟਾਰਟ ਹੋ ਚੁੱਕਿਆ। ਉਹਦੇ ਤੇ ਵੀ ਲਗਭਗ 35 ਲੱਖ ਰੁਪਿਆ ਦਾ ਖਰਚਾ ਡਿਸਪੈਂਸਰੀ ਤੇ ਆਉਣਾਗਾ। ਇਸ ਤੋਂ ਬਿਨਾ ਪੰਚਾਇਤਕਰ 23 ਲੱਖ ਰੁਪਏ ਦੀ ਲਾਗਤ ਦੇ ਨਾਲ ਪੰਚਾਇਤਕਰ ਉਹਦਾ ਵੀ ਬਣਨਾ ਸਟਾਰਟ ਹੋ ਚੁੱਕਿਆਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਹੁਣੇ ਪੁੱਛ ਰਿਹਾ ਸੀ ਸਾਡੇ ਅਧਿਕਾਰੀ ਸਹਿਬਾਨ ਨੂੰ ਪੀਡਬਲੂਡੀਏ ਐਸਸੀ ਸਹਿਬਾਨ ਨੂੰ ਐਕਸ਼ਨ ਸਹਿਬਾਨ ਨੂੰ ਉਹਨੇ ਦੱਸਿਆ ਕਿ 1.5 ਕਰੋੜ ਰੁਪਏ ਦੇ ਨਾਲ ਐਸਟੀਮੇਟ ਲਾ ਕੇ ਪਿੰਡ ਦੀ ਫਰਡਿੰਗ ਦਾ ਭੇਜਿਆ ਹੋਇਆਗਾ। 1.5 ਕਰੋੜ ਰੁਪਏ ਦਾ ਐਸਟੀਮੇਟ ਲੱਗਿਆ ਹੋਇਆਗਾ ਉਹਦਾ ਟੈਂਡਰ ਵੀ ਜਿਹ ਲਗ ਚੁਕਿਆਗਾ ਬੜੀ ਜਲਦੀ ਇਹ ਫਰਨੀ ਦਾ ਕੰਮ ਵੀ ਸ਼ੁਰੂ ਹੋ ਜੂਗਾ ਔਰ ਬੈਸਮੰਦ ਦਾ ਬਹੁਤ ਪੁਰਾਣਾ ਇੱਕ ਦਰਖ ਸੀਗਾ ਉਹ ਵੀ ਨਿਕਲ ਜੂ ਔਰ ਪਿੰਡ ਜਿਹੜਾ ਸਾਫ ਸੁਥਰਾ ਤੇ ਸੋਹਣਾ ਲੱਗਣ ਲੱਗ ਜੂਗਾ ਇਸ ਤੋਂ ਬਿਨਾ ਇਸ ਤੋਂ ਪਹਿਲਾਂ ਲਾਇਬ੍ਰੇਰੀ ਜਿਹੜੀ ਆ ਉਹ ਤੁਹਾਡੇ ਪਿੰਡ ਚ ਆਲੜੀ ਬਣ ਚੁੱਕੀ ਆ ਜਿੱਥੇ ਬੈਠ ਕੇ ਸਾਡੇ ਬੱਚੇ ਬੱਚੀਆਂ ਅੱਛੀ ਤਾਮੀਲ ਅੱਛੀ ਵਿਦਿਆ ਜਿਹੜੀ ਆ ਹਾਸਲ ਕਰ ਸਕਣਗੇ ਸਰਦਾਰ ਭਗਵੰਦ ਸਿੰਘ ਮਾਨ ਜੀ ਦਾ ਸੁਪਨਾਗਾ ਕਿ ਜਿਹੜੇ ਬੱਚੇ ਆਪਣੇ ਘਰਾਂ 'ਚ ਬੈਠ ਕੇ ਨਹੀਂ ਪੜ ਸਕਦੇ ਜਾਂ ਮਾਹੌਲ ਨਹੀਂ ਔਰ ਜਿਹੜੇ ਬੱਚੇ ਜਿਹੜੇ ਨੇ ਉਹ ਲਾਇਬ੍ਰੇਰੀ 'ਚ ਬੈਠ ਕੇ ਪੜਨਾ ਚਾਹੁੰਦੇ ਨੇ ਉਹਨਾਂ ਲਾਇਬ੍ਰੇਰੀ ਦੇ ਅੰਦਰ ਸਖਾਵਾਂ ਮਾਹੌਲ ਬੜੇ ਉੱਥੇ ਏਸੀ ਲੱਗੇ ਹੋਏ ਨੇ ਸਾਰਾ ਅੱਛਾ ਪ੍ਰਬੰਧ ਆ ਸਾਫ਼ ਸੁਥਰੀ ਲਾਇਬ੍ਰੇਰੀ ਆ ਔਰ ਕਿਤਾਬਾਂ ਜਿਹੜੀਆਂ ਨੇ ਉਹ ਵੀ ਅਵੇਲੇਬਲ ਨੇਗੀਆਂ ਉਹ ਵੀ ਜਿਹੜੀਆਂ ਉੱਥੇ ਮਿਲ ਸਕਦੀਆਂ ਨੇਗੀਆਂ ਸੋ ਤਾਂ ਕਿ ਸਾਡੇ ਬੱਚੇ ਬੱਚੀਆਂ ਜਿਹੜੀਆਂ ਉਹ ਅੱਛੀ ਤਾਮੀਰ ਅੱਛੀ ਵਿੱਦਿਆ ਹਾਸਲ ਕਰਕੇ ਆਪਣਾ ਮੁਕਾਮ ਆਪਣਾ ਟੀਚਰ ਇਥੇ ਪਹੁੰਚਣਾ ਚਾਹਤ ਰਹੇ ਪਹੁੰਚ ਸਕਣ ਇਹਦੇ ਲਈ ਸਰਦਾਰ ਭਗਵੰਤ ਸਿੰਘ ਮਾਜੀ ਲਗਾਤਾਰ ਫੰਡ ਜੜੇ ਦੇਗੇ ਉਹ ਦਿੰਦੇ ਰਹਿੰਦੇ ਨੇ ਕਿਉਂਕਿ ਤੁਸੀਂ ਮੈਨੂੰ 2017 ਚ ਤੱਕ ਕੇ ਪੰਜਾਬ ਦੀ ਅਸੈਂਬਲੀ ਚ ਭੇਜਿਆ ਫਿਰ 22 ਚ ਤੱਕ ਕੇ ਭੇਜਿਆ ਦੋਨੇ ਵਾਰ ਤੁਸੀਂ ਵੱਡਾ ਭਾਰੀ ਬਹੁਮਤ ਦਿੱਤਾ ਔਰ ਮੇਰੀ ਡਿਊਟੀ ਬਣਦੀ ਆ ਕਿ ਮੈਂ ਤੁਹਾਡੇ ਸਾਰੇ ਕੰਮ ਜਿਹੜੇ ਜਨਤਕ ਕੰਮ ਨੇਗੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਂ ਕੋਈ ਵੀ ਜਨਤਕ ਕੰਮ ਰੁਕਣਾ ਨਹੀਂ ਚਾਹੀਦਾ ਸੋ ਬਿਲਕੁਲ ਇਹੀ ਕਾਰਨ ਆ ਕਿ ਲਗਾਤਾਰ ਹਲਕਾ ਢੜਬਾ ਦੀ ਮੈਂ ਗੱਲ ਕਰੂੰਗਾ ਆਪਣੇ ਹਲਕੇ ਦੀ ਤਾਂ ਸੜਕਾਂ ਦਾ ਜਾੜ ਜਿਹੜਾ ਉਹ ਚੰਗੀ ਤਰ੍ਹਾਂ ਬਸਾਇਆ ਜਾ ਰਿਹਾ ਤਾਂ ਕਿ ਕੋਈ ਵੀ ਪਿੰਡ ਸੜਕ ਤੋਂ ਬਿਨਾ ਅਧੂਰਾ ਨਾ ਰਹੇ ਔਰ ਬਲਕਿ ਇੱਕ ਇੱਕ ਪਿੰਡ ਨੂੰ ਚਾਰ ਚਰ ਪੰਜ ਪੰਜ ਸੜਕਾਂ ਹੋਣ ਤਾਂ ਕਿ ਸਾਰੇ ਬੰਦੇ ਚਾਹੇ ਖੇਤਾਂ ਨੂੰ ਜਾਣ ਜਾਂ ਮੇਨ ਸੜਕ ਤੇ ਜਾਣ ਉਹਨਾਂ ਲਈ ਜਿਹੜੀ ਆ ਆਸਾਨੀ ਹੋਵੇ ਕਿਉਂਕਿ ਹੁਣ ਆਧੁਨਿਕਤਾ ਦਾ ਜੱਗਾ ਗੱਡੀਆਂ ਨੇ ਕਾਰਾਂ ਨੇ ਮੋਟਰਸਾਈਕਲ ਨੇ ਹੁਣ ਸਾਈਕਲਾਂ ਦਾ ਜ਼ਮਾਨਾ ਚਲੇ ਗਿਆ ਸੋ ਹੁਣ ਸਾਨੂੰ ਚੰਗੀਆਂ ਸੜਕਾਂ ਦੀ ਲੋੜ ਆ ਇਸ ਕਰਕੇ ਕੱਲ ਵੀ ਸਰਦਾਰ ਭਗਵੰਤ ਸਿੰਘ ਮਾਜੀ ਨੇ ਸੜਕਾਂ ਦਾ ਉਦਗਾੜਨ ਕੀਤਾ ਸੀਗਾ ਔਰ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਲਗਭਗ 19000 ਕਿਲੋਮੀਟਰ ਤੋਂ ਵੱਧ ਸੜਕਾਂ ਜਿਹੜੀਆਂ ਪੰਜਾਬ 'ਚ ਬਣ ਰਹੀਆਂ ਰਹੀਆਂ ਔਰ ਪੰਜਾਬ ਨੂੰ ਇੱਕ ਸੁੰਦਰ ਦਿੱਖ ਜਿਹੜੀ ਆ ਉਹ ਦਿੱਤੀ ਜਾ ਸਕ ਜਾ ਰਹੀ ਆ ਮੈਂ ਧੰਨਵਾਦ ਕਰੀਆ ਸਾਡੇ ਸਰਪੰਚ ਸਾਹਿਬਾਨ ਦਾ ਸੰਦੀਪ ਜੀ ਦਾ ਜਿਨ੍ਹਾਂ ਨੇ ਹਾਈਵੇ ਦੇ ਉੱਤੇ ਹਾਈਵੇ ਦੇ ਉੱਤੇ ਬਹੁਤ ਸੋਹਣੇ ਫੁੱਲ ਲਾਏ ਨੇ ਬਹੁਤ ਸੋਹਣੇ ਬੂਟੇ ਲਾਏ ਨੇ ਔਰ ਆਉਣ ਵਾਲੇ ਸਮੇਂ ਜਦੋਂ ਵੱਡੇ ਹੋਗੇ ਬੂਟੇ ਫੁੱਲ ਲਾਗੇ ਤਾਂ ਉਤੋਂ ਪਛਾਣ ਹੋਇਆ ਗੁਰੂ ਕਿ ਜਿੱਥੇ ਫੁੱਲ ਲੱਗੇ ਹੋਏ ਨੇ ਉਤੋਂ ਖੇਤਲਾ ਪਿੰਡ ਦੀ ਸ਼ੁਰੂਆਤ ਹੁੰਦੀ ਆ ਉਥੋਂ ਢੜਵੇ ਪਿੰਡ ਦੀ ਸ਼ੁਰੂਆਤ ਢੜਵੇ ਹਲਕੇ ਦੀ ਸ਼ੁਰੂਆਤ ਹੁੰਦੀ ਆ ਖੇਤਲੇ ਪਿੰਡ ਦੀ ਸ਼ੁਰੂਆਤ ਹੁੰਦੀ ਆ ਉਸ ਮੈਂ ਸਪੈਸ਼ਲੀ ਇਹਨਾਂ ਧੰਨਵਾਦ ਕਰਨਾ ਚਾਹਨਾਗਾ ਔਰ ਇਹਨਾਂ ਨੇ ਜੁਬੇਵਾਰ ਲਈ ਆ ਕਿ ਪੂਰੀ ਜਿਹੜੀ ਹਾਈਵੇ ਦੇ ਉੱਤੇ ਦੋਨੋਂ ਸਾਈਡ ਅੱਛੀ ਜਿਹੜੀ ਆ ਉਦੋਂ ਸਾਈਡ ਠੀਕ ਕਰਕੇ ਸੜਕ ਦੇ ਨਾਲ-ਨਾਲ ਸਾਰੇ ਫਲਦਾਰ ਤੇ ਫੁੱਲਾਂ ਵਾਲੇ ਬੂਟੇ ਲਾਏ ਜਾਣਗੇ ਤਾਂ ਕਿ ਜਦੋਂ ਆਉਣ ਸਾਰੇ ਲੋਕ ਦੇਖਣ ਕਿ ਹਾਂ ਭਾਈਆ ਪਿੰਡ ਖੇਤ ਲੱਗਾ ਔਰ ਸੋਹਣਾ ਲੱਗੇ ਸੁੰਦਰ ਲੱਗੇ